ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ। ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਬੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ। ਵਾਹ, ਮੌਕ ਸੈਸ਼ਨ ਚੱਲ ਰਿਹਾ ਸਰ ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ।
ਜੀ।
ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ। ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ। ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਬੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ। ਵਾਹ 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 ਵਾਹ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। ਦੋ ਹਜ਼ਾਰ ਉਨੱਤੀ ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਤੁਹਾਨੂੰ ਪੈ ਗਈ ਬੋਲਣ ਦੀ। ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ ਹੁਣ, ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ, ਬਹਿਨੋ ਭਾਈਓ, ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ, ਜਿਹਨੇ ਬੋਲਣਾ ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਅੱਧਿਆਂ ਤਾਂ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ, ਫੋਨ ਕਰਕੇ ਪਰ ਉਹਨਾਂ ਟਾਈਮ ਲੈ ਲਓ ਉੱਥੋਂ, ਹੋਰ ਰਾਇ ਕਰ ਲਓ ਵੀ ਕਿੱਧਰ ਕਿੱਧਰ ਜਾਣਾ। ਦੋ ਨੇ ਭਾਈ, ਹੱਦ ਹੈ ਯਾਰ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ ਚ ਕੋਈ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਹਜੇ ਕੋਈ, ਮੰਤਰੀ ਨੇ ਹਜੇ ਇਕੱਲੇ, ਕੱਲੀ ਬਰਾਤ ਹੀ ਬੈਠੀ ਹੈ, ਲਾੜਾ ਨਹੀਂ ਹੈਗਾ ਉੱਥੇ ਜੇ। ਮੁੱਖ ਮੰਤਰੀ ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ। ਕਹਿੰਦਾ ਨਾ ਜੀ ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲੇ ਜਿਹੜੇ ਆ ਮੋਦੀ ਵਾਲੇ ਨੇ। ਸਾਡੇ ਨਾਲ ਕਾਹਦੇ ਵਾਸਤੇ ਲੜੀ ਜਾਂਦੇ ਹੋ? ਅੱਜ ਤਾਂ ਸਾਡੇ ਤਾਂ ਦਿਲ 'ਚ ਹਰ ਧੜਕਣ 'ਚ ਪੰਜਾਬ ਧੜਕਦਾ। ਜਿਉਂ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਉਂਦਾ ਸੌਖੀਆਂ ਨੇ ਗਾਲਾਂ ਕੱਢਣੀਆਂ, ਕੱਢੀ ਜਾਂਦੇ ਆਪਦੇ, ਉਹ ਟਰੋਲ ਆਰਮੀ ਤੋਂ ਕਢਾਈ ਜਾਂਦੇ ਰਹਿੰਦੇ ਆ। ਹਮ ਉਹ ਪੱਤੇ ਨਹੀਂ, ਹਮ ਉਹ ਪੱਤੇ ਨਹੀਂ ਜੋ ਸ਼ਾਖ ਸੇ ਟੂਟ ਕਰ ਗਿਰ ਜਾਏਂਗੇ, ਆਂਧੀਓਂ ਕੋ ਕਹਿ ਦੋ ਆਪਣੀ ਔਕਾਤ ਮੇਂ रहें। ਸੋ ਅਨਡਿਕਲੇਅਰਡ ਯੂਟੀ ਬਣਾ ਰੱਖਿਆ ਪੰਜਾਬ ਨੂੰ। ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਉਹਦੇ ਚੋਂ ਦੋ ਸੌ ਚਾਰ ਸੌ ਬਿਆਸੀ ਕਰੋੜ ਰੁਪਇਆ ਆਉਣਾ ਜੀ, ਜੋ ਆਮ ਤੌਰ ਤੇ ਆਉਂਦਾ ਹੈ ਹਰ ਵਾਰ। ਉਹਦੇ ਦੋ ਕਿਸ਼ਤਾਂ ਚ ਆਉਂਦਾ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ। ਅਕਤੂਬਰ ਚ ਆਉਣੀ ਸੀ, ਇੱਕ ਅਕਤੂਬਰ ਨੂੰ ਕਿਸ਼ਤ ਆਉਣੀ ਸੀ, ਉਹਨੂੰ ਦਸ ਦਿਨ ਪਹਿਲਾਂ ਕਰ ਲਿਆ ਜੀ ਉਸੇ ਕਿਸ਼ਤ ਨੂੰ। ਦੋ ਸੌ ਇਕਤਾਲੀ ਕਰੋੜ ਰੁਪਇਆ ਭੇਜ ਕੇ ਕਹਿੰਦੇ ਸੋਲਾਂ ਸੌ ਕਰੋੜ ਚੋਂ ਕੱਟ ਲਿਓ ਇਹ। ਲਓ, ਉਹ ਤਾਂ ਸਪੈਸ਼ਲ ਕਰਕੇ ਗਏ ਸੀ ਅਨਾਉਂਸ, ਉਹਦੇ ਚ ਪਾਈ ਜਾਂਦੇ ਹੁਣ। ਇਧਰੋਂ ਇਧਰੋਂ ਉਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ, ਤਾਂ ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ ਸੋਲਾਂ ਸੌ ਕਰੋੜ ਚੋਂ ਕੱਟ ਲਓ ਜੀ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਦੇ ਦੇ ਲਓ ਜੀ, ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਦੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਜੋ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂਗਾ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲੋ, ਕੱਢ ਲੋ ਪੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਸੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਹੁਣ ਸਪੀਕਰ ਸਾਹਿਬ ਇਜਾਜ਼ਤ ਦੇਤੀ ਕਿ ਦਰਿਆਵਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਅਯਾਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੀ ਗੋਦਾਵਰੀ।